हवाओं में बहेंगे, घटाओं में रहेंगे, तू बरखा मेरी, मैं तेरा बादल पिया। ਤੂੰ ਵਰਖਾ ਮੇਰੀ, ਮੈਂ ਤੇਰਾ ਬਾਦਲ ਪਿਆ। ਮੈਨੂੰ ਛੋਟੇ ਹੁੰਦੇ ਹੀ ਬਹੁਤ ਸ਼ੌਂਕ ਸੀ ਵੀ ਮੈਂ ਵੱਡੇ ਹੋ ਕੇ ਕਲਾਕਾਰ ਬਹੁਤ ਤਗੜਾ ਬਣਾ। ਮੈਂ ਅੱਖੀਆਂ ਲਾਈਆਂ ਤੇਰਾ ਆਸਰਾ, ਮੈਂ ਅੱਖੀਆਂ ਲਾਈਆਂ ਤੇਰਾ ਆਸਰਾ। ਮਿਲ ਗਏ ਉਹ ਸਾਰੇ ਮਾਹੀ, ਮਿਲ ਗਏ ਉਹ ਸਾਰੇ ਮਾਹੀ, ਪੈ ਗਈਆਂ ਜੁਦਾਈਆਂ, ਮੈਂ ਅੱਖੀਆਂ ਲਾਈਆਂ। ਮੈਂ ਵੱਡਾ ਹੋ ਕੇ ਇੱਦਾਂ ਤਗੜਾ ਸਿੰਗਰ ਬਣਨਾ ਚਾਹੁੰਦਾ ਵੀ ਆਪਣੇ ਪਿੰਡ ਦਾ ਨਾਂ ਰੋਸ਼ਨ ਕਰਾਂ। ਜੀਨਾ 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 ਰੇ ਥੋੜਾ ਗੁਲਾਬ, ਮਾਈ ਤੇਰੀ ਚੂਨਰੀਆ ਲਹਿਰਾਈ। ਰੰਗ ਤੇਰੀ ਪ੍ਰੀਤ ਗਾ, ਰੰਗ ਤੇਰੀ ਰੀਤ ਗਾ, ਰੰਗ ਤੇਰੀ ਪ੍ਰੀਤ ਕਾ ਲਾਏ ਲਾਏ ਲਾਏ, ਰੰਗ ਤੇਰੀ ਰੀਤ ਗਾ, ਰੰਗ ਤੇਰੀ ਪ੍ਰੀਤ ਗਾ, ਮਾਈ ਤੇਰੀ ਚੂਨਰੀਆ ਲਹਿਰਾਈ। ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ, ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ, ਜੀ ਕਰ ਦੇਖਦਾ ਰਵਾਂ, ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ।
ਅੰਮ੍ਰਿਤਸਰ ਜ਼ਿਲ੍ਹੇ ਦੇ ਅਸੀਂ ਇਸ ਵੇਲੇ ਚੱਬਾ ਦੇ ਵਿੱਚ ਮੌਜੂਦ ਹਾਂ। ਤਾਂ ਦੋਸਤੋ, ਇੱਕ ਵੌਇਸ ਆਫ ਪੰਜਾਬ ਦੇ ਵਿੱਚ ਗਿਆ ਇੱਥੋਂ ਦਾ ਅਮੀਰ ਜ਼ਾਦਿਆਂ ਦਾ ਮੁੰਡਾ ਬੜਾ ਮਸ਼ਹੂਰ ਹੋਇਆ ਸੀ ਸੋਸ਼ਲ ਮੀਡੀਆ ਤੇ। ਅੱਜ ਤੁਹਾਡੇ ਨਾਲ ਮਿਲਾਵਾਂਗੇ, ਤੁਹਾਨੂੰ ਗੀਤ ਵੀ ਸੁਣਾਵਾਂਗੇ। ਚੱਬੇ ਦੇ ਸਰਕਾਰੀ ਸਕੂਲ ਦਾ ਇਹ ਵਿਦਿਆਰਥੀ ਆਪਣੇ ਸਕੂਲ ਦੇ ਵਿੱਚ ਵੀ ਜਦੋਂ ਗੀਤ ਗਾਉਣ ਦੇ ਲਈ ਉੱਠਦਾ ਹੈ ਤਾਂ ਸਕੂਲ ਦੇ ਬੱਚੇ, ਮਾਸਟਰ ਜਿਹੜੇ ਆ ਉਹ ਤਾੜੀਆਂ ਮਾਰਦੇ। ਤਾਂ ਇੱਕ ਟੀਚਰ ਨੇ ਇੱਕ ਅਜਿਹੀ ਮਦਦ ਕੀਤੀ ਕਿ ਉਹਨਾਂ ਨੇ ਇਸ ਨੂੰ ਉਸ ਪਲੇਟਫਾਰਮ ਤੇ ਭੇਜਿਆ। ਬੇਸ਼ੱਕ ਕੰਪੀਟੀਸ਼ਨ ਜ਼ਿਆਦਾ ਹੋਣ ਦੇ ਕਰਕੇ ਵੀਰ ਵਾਪਸ ਆਇਆ ਹੈ, ਪਰ ਆਵਾਜ਼ ਬਹੁਤ ਪਿਆਰੀ ਹੈ। ਅਮੀਰ ਜ਼ਾਦਿਆਂ ਦਾ ਮੁੰਡਾ ਹੈ। ਚੱਬੇ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਆਵਾਜ਼ ਸ਼ੇਅਰ ਕੀਤੇ ਬਿਨਾਂ ਰਿਹਾ ਨਹੀਂ ਜਾਣਾ, ਗਰੀਬ ਦੀ ਬਾਂਹ ਜ਼ਰੂਰ ਫੜਿਓ। ਸਾਡੇ ਨਾਲ ਮੌਜੂਦ ਹੈ। ਆਓ ਆਪਾਂ ਜ਼ਿਆਦਾ ਸਮਾਂ ਨਹੀਂ ਲੈਣਾ ਤੁਹਾਡਾ, ਗੱਲਬਾਤ ਕਰਾਉਂਦੇ ਹਾਂ। ਮੈਂ ਚਾਹਾਂਗਾ ਵੀਰੇ, ਸਭ ਤੋਂ ਪਹਿਲਾਂ ਕੋਈ ਗੀਤ ਸੁਣਾ ਰੂਹ ਦੇ ਨਾਲ ਤੇ ਬਾਅਦ ਵਿੱਚ ਆਪਾਂ ਅਗਲੀ ਗੱਲਬਾਤ ਕਰਦੇ ਹਾਂ ਜੀ।
हवाओं में बहेंगे, घटाओं में रहेंगे, तू बरखा मेरी, मैं तेरा बादल पिया। ਤੂੰ ਵਰਖਾ ਮੇਰੀ, ਮੈਂ ਤੇਰਾ ਬਾਦਲ ਪਿਆ।
हजारों में किसी को तकदीर ऐसी मिली है, एक रांझा और हीर जैसी। ना जाने जे जमाना को चाहे रे मिटाना, कलंक नहीं इश्क है काजल पिया, कलंक नहीं इश्क है काजल पिया है।
ਬਈ ਹੁਣ ਆਪਣਾ ਨਾਮ ਦੱਸੀ ਤੇ ਸਕੂਲ ਦਾ ਨਾਮ ਦੱਸੀ ਵੀਰੇ, ਕਿਹੜਾ ਹੈ?
ਮੇਰਾ ਨਾਂ ਸਹਿਜਾਦ ਹੈ।
ਤੇ ਸਕੂਲ ਕਿਹੜਾ ਹੈ ਤੁਹਾਡਾ? ਸਕੂਲ ਦਾ ਨਾਮ? ਸਰਕਾਰੀ?
ਸੀਨੀਅਰ ਸਰਕਾਰੀ।
ਅੱਛਾ ਜੀ, ਚੱਬਾ।
ਹਾਂਜੀ।
ਅੱਛਾ ਜੀ, ਕਿਹੜੀ ਕਲਾਸ ਦੇ ਵਿੱਚ ਪੜ੍ਹਦੇ ਹੋ ਤੁਸੀਂ?
ਸੈਵਨ ਕਲਾਸ 'ਚ ਪੜ੍ਹਦਾ।
ਤੇ ਗਾਉਣ ਦਾ ਸ਼ੌਂਕ ਕਿੱਥੋਂ ਪਿਆ ਹੈ ਤੁਹਾਨੂੰ?
ਮੈਨੂੰ ਛੋਟੇ ਹੁੰਦੇ ਹੀ ਬਹੁਤ ਸ਼ੌਂਕ ਸੀ ਵੀ ਮੈਂ ਵੱਡੇ ਹੋ ਕੇ ਕਲਾਕਾਰ ਬਹੁਤ ਤਗੜਾ ਬਣਾ।
ਅੱਛਾ ਜੀ।
ਤੇ ਘਰ ਦੀ ਹਾਂਜੀ, ਸਾਰਾ ਸਾਡੇ ਸ਼ੁਰੂ ਤੋਂ ਹੀ ਇੱਦਾਂ ਹੀ ਆ ਵੀ ਗਾਣਾ ਘਰੋਂ ਗਾਉਂਦੇ, ਪਾਪਾ, ਚਾਚਾ ਜੀ, ਸਾਰੇ ਗਾਉਂਦੇ।
ਘਰੋਂ ਹੋਰ ਵੀ ਕੋਈ ਗਾਉਂਦਾ? ਅੱਛਾ ਜੀ। ਅੱਛਾ ਜੀ। ਅੱਛਾ ਜੀ, ਤੇ ਘਰ ਦੇ ਹਾਲਾਤ ਕਿਹੋ ਜਿਹੇ ਨੇ ਸ਼ਹਿਜ਼ਾਦ ਦੇ?
ਘਰ ਦੇ ਹਾਲਾਤ ਬਹੁਤ ਮਾੜੇ ਨੇ।
ਅੱਛਾ ਜੀ, ਤਾਂ ਗੀਤ ਕਿਹੜਾ ਹੁਣ ਪਿਆਰਾ ਜਿਹਾ ਸੁਣਾਵੇਂਗਾ ਸਾਨੂੰ? ਸੁਣਾ ਦਿਓ।
ਗੀਤ।
ਹਾਂਜੀ।
ਮੈਂ ਅੱਖੀਆਂ ਲਾਈਆਂ ਤੇਰਾ ਸੁਣਾ, ਮੈਂ ਅੱਖੀਆਂ ਲਾਈਆਂ ਤੇਰਾ ਸੁਣਾਇਆ, ਮਿਲ ਗਏ ਉਹ ਸਾਰੇ ਮਾਹੀ, ਮਿਲ ਗਏ ਉਹ ਸਾਰੇ ਮਾਹੀ, ਪੈ ਗਈਆਂ ਜੁਦਾਈਆਂ। ਮੈਂ ਅੱਖੀਆਂ ਲਾਈਆਂ ਤੇਰਾ ਸੁਣਾਇਆ, ਮੈਂ ਅੱਖੀਆਂ ਲਾਈਆਂ ਤੇਰਾ ਸੁਣਾਇਆ।
ਸ਼ਹਿਜ਼ਾਦ ਕਿਹੜੇ ਸਿੰਗਰ ਨੂੰ ਜਿਹੜਾ ਜ਼ਿਆਦਾ ਸੁਣਦਾ ਹੈ, ਗਾਣੇ ਕਿਹਦੇ ਜ਼ਿਆਦਾ ਸੁਣਦਾ ਹੈ?
ਮੈਂ ਜ਼ਿਆਦਾ ਗਾਣੇ ਇਹ ਹਿੰਦੀ ਵੀ ਸੁਣਦਾ ਤੇ ਪਾਕਿਸਤਾਨੀ ਵੀ ਸੁਣਦਾ।
ਤੇ ਪੰਜਾਬੀ ਕਿਹਨਾਂ ਦੇ ਸੁਣਦਾ ਹੈ?
ਪੰਜਾਬੀ ਸਾਰੇ ਕਲਾਕਾਰਾਂ ਦੇ ਹੀ ਸੁਣਦਾ।
ਅੱਛਾ ਜੀ, ਜ਼ਿਆਦਾ ਜ਼ਿਆਦਾ ਫੇਵਰਟ ਕਿਹਦੇ?
ਹਾਂ, ਜ਼ਿਆਦਾ ਸਲੀਮ ਦੇ ਹੀ ਸੁਣੀਦੇ, ਸੂਫੀ ਹੈ।
ਅੱਛਾ ਜੀ। ਅੱਛਾ ਜੀ, ਸਲੀਮ ਜੀ ਦੇ।
ਜੀਨਾ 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 ਰੇ ਥੋੜਾ ਗੁਲਾਬ, ਮਾਹੀ ਤੇਰੀ ਚੁਨਰੀਆ ਲਹਿਰਾਈ, ਜੀਨਾ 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 ਰੇ ਥੋੜਾ ਗੁਲਾਬ, ਮਾਈ ਤੇਰੀ ਚੂਨਰੀਆ ਲਹਿਰਾਈ। ਰੰਗ ਤੇਰੀ ਪ੍ਰੀਤ ਗਾ, ਰੰਗ ਤੇਰੀ ਰੀਤ ਗਾ, ਰੰਗ ਤੇਰੀ ਪ੍ਰੀਤ ਕਾ ਲਾਏ ਲਾਏ ਲਾਏ, ਰੰਗ ਤੇਰੀ ਰੀਤ ਗਾ, ਰੰਗ ਤੇਰੀ ਪ੍ਰੀਤ ਗਾ, ਮਾਈ ਤੇਰੀ ਚੂਨਰੀਆ ਲਹਿਰਾਈ। ਜਬ ਜਬ ਮੁਝ ਪੇ ਉਠਾ ਸਵਾਲ, ਮਾਈ ਤੇਰੀ ਚੂਨਰੀਆ ਲਹਿਰਾਈ। ਜੀਨਾ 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 ਰੇ ਥੋੜਾ ਗੁਲਾਬ, ਮਾਈ ਤੇਰੀ ਚੂਨਰੀਆ ਲਹਿਰਾਈ।
ਤਾਂ ਅ, ਕਿੱਡਾ ਕੁ ਵੱਡਾ ਸਿੰਗਰ ਬਣਨਾ ਹੈ ਸ਼ਹਿਜ਼ਾਦ ਨੇ ਵੱਡਾ ਹੋ ਕੇ?
ਮੈਂ ਮੈਂ ਵੱਡਾ ਹੋ ਕੇ ਇੱਦਾਂ ਤਕੜਾ ਸਿੰਗਰ ਬਣਨਾ ਚਾਹੁੰਦਾ ਵੀ ਆਪਣੇ ਪਿੰਡ ਦਾ ਨਾਂ ਰੋਸ਼ਨ ਕਰਾਂ, ਆਪਣੇ ਜ਼ਿਲ੍ਹੇ ਦਾ ਨਾਂ ਰੋਸ਼ਨ।
ਅੱਛਾ ਜੀ। ਮੈਂ ਚਾਹਾਂਗਾ ਮੈਂ ਮਾਤਾ ਪਿਤਾ ਨਾਲ ਵੀ ਮਿਲਾਉਣਾ ਹੈ ਤੁਹਾਨੂੰ। ਦੋਸਤੋ, ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਕਿ ਇੱਕ ਛੋਟਾ ਅਮੀਰ ਜ਼ਾਦਿਆਂ ਦਾ ਮੁੰਡਾ ਹੈ ਜਿਹੜਾ ਕੁਝ ਬਣਨਾ ਚਾਹੁੰਦਾ ਹੈ, ਪਰ ਕਿਤੇ ਨਾ ਕਿਤੇ ਤੁਹਾਡੀ ਸਪੋਰਟ ਦੀ ਜ਼ਰੂਰਤ ਹੈ। ਪੀਟੀਸੀ ਵੌਇਸ ਆਫ ਪੰਜਾਬ ਦੇ ਵਿੱਚ ਵੀ ਗਿਆ ਹੈ। ਤਾਂ ਮੈਂ ਮਾਤਾ ਪਿਤਾ ਨਾਲ ਗੱਲਬਾਤ ਕਰਾਉਣਾ। ਹਾਂਜੀ ਭਾਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਂ ਜੀ ਕਸ਼ਮੀਰ ਸਿੰਘ ਹੈ ਜੀ।
ਅੱਛਾ ਜੀ। ਭੈਣ ਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਪ੍ਰਵੀਨ ਹੈ।
ਤਾਂ ਇਹ ਛੋਟਾ ਬੱਚਾ ਹੈ ਤੁਹਾਡਾ, ਤਾਂ ਅਮੀਰ ਜ਼ਾਦਿਆਂ ਦੇ ਪਰਿਵਾਰ ਤੇ ਤਾਂ ਵੈਸੇ ਮਾਲਕ ਦੀ ਵੀ ਕਿਰਪਾ ਹੁੰਦੀ ਹੈ। ਕਿੰਨੀ ਖੁਸ਼ੀ ਹੁੰਦੀ ਹੈ ਜਦੋਂ ਸਕੂਲ ਦੇ ਵਿੱਚ ਵੀ ਗਾਉਂਦਾ ਹੈ, ਤਾਂ ਪੀਟੀਸੀ ਪੰਜਾਬੀ ਦੇ ਸ਼ੋਅ 'ਚ ਵੀ ਗਿਆ ਜੀ।
ਹਾਂਜੀ, ਬੜਾ ਮਨ ਖੁਸ਼ ਹੁੰਦਾ ਜਦੋਂ ਸਾਡਾ ਬੱਚਾ ਇਦਾਂ ਦੇ ਕੰਮ ਕਰਦਾ ਵਾ।
ਜੀ।
ਮੈਂ ਨਾ ਵੀ ਹਰ ਇੱਕ ਮਾਂ ਪੁੱਤ ਇਹ ਮਾਂ ਦਾ ਬੱਚਾ ਇਦਾਂ ਦੇ ਕੰਮ ਕਰੇ ਤੇ ਲੰਮੀਆਂ ਬੁਲੰਦੀਆਂ ਤੇ ਪਹੁੰਚੇ।
ਜੀ ਅੱਛਾ ਜੀ। ਤੁਹਾਡੇ ਵੱਲੋਂ ਕਿਵੇਂ ਦੀ ਇਸ ਨੂੰ ਸਪੋਰਟ ਰਹਿੰਦੀ ਹੈ? ਤੁਸੀਂ ਵੀ ਰਿਆਜ਼ ਕਰਾਉਂਦੇ ਜੇ ਇਹਨੂੰ ਕਿ ਨਹੀਂ?
ਹਾਂਜੀ, ਮੇਰੀ ਤੇ ਕੋਸ਼ਿਸ਼ ਰਹਿੰਦੀ ਹੈ, ਪਰ ਇਹ ਕ੍ਰਿਕਟ ਦੇ ਵਿੱਚ ਜ਼ਿਆਦਾ ਧਿਆਨ ਦਿੰਦਾ ਜੀ। ਹਾਂਜੀ।
ਅੱਛਾ ਜੀ।
ਤੇ ਇਹਨੂੰ ਇਹੋ ਹੀ ਕਹੀਦਾ ਵੀ ਪੁੱਤ, ਕੰਮ ਇੱਕ ਹੀ ਹੁੰਦਾ ਵਾ ਪੁੱਤ, ਤੇ ਇੱਕ ਕੰਮ ਵੱਲ ਨਜ਼ਰ ਰੱਖਿਆ ਕਰ। ਇਹ ਨਿਆਣਿਆਂ ਦੇ ਆਪਣੇ ਯਾਰਾਂ ਦੋਸਤਾਂ ਦੇ ਪਿੱਛੇ ਲੱਗ ਕੇ ਕ੍ਰਿਕਟ ਜ਼ਿਆਦਾ ਖੇਡਣ ਡਿਆ ਪਿਆ ਤੇ
ਜੀ। ਠੀਕ ਹੈ। ਮੈਂ ਚਾਹਾਂਗਾ ਵੀਰੇ ਸ਼ੋ- ਇੱਕ ਗੀਤ ਹੋਰ ਸਾਡੇ ਦਰਸ਼ਕਾਂ ਨੂੰ ਕਿਹੜਾ ਸੁਣਾਉਣਾ ਹੁਣ ਤੂੰ?
ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ, ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ, ਜੀ ਕਰ ਦੇਖਦਾ ਰਵਾਂ, ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ। ਜਦੋਂ ਦਾ ਤੇਰੇ ਤੇ ਦਿਲ ਆਇਆ, ਜਦੋਂ ਦਾ ਤੇਰੇ ਤੇ ਦਿਲ ਆਇਆ, ਜੀ ਕਰ ਵੇਖਦਾ ਰਵਾਂ, ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ, ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ, ਜੀ ਕਰ ਦੇਖਦਾ ਰਵਾਂ, ਕਿੰਨਾ ਸੋਹਣਾ ਤੈਨੂੰ। ਆ ਆ।
ਕਿਆ ਬਾਤ ਹੈ ਜੀ। ਤਾਂ ਇਸ ਬੱਚੇ ਦੀ ਮਾਤਾ ਜੀ ਨਾਲ ਗੱਲ ਕਰਦੇ ਆ। ਭੈਣ ਜੀ, ਕਿਵੇਂ ਦੀ ਸਪੋਰਟ ਹੋਣੀ ਚਾਹੀਦੀ ਹੈ? ਘਰ ਦੇ ਹਾਲਾਤ ਕਿਹੋ ਜਿਹੇ ਆ? ਬੱਚੇ ਨੂੰ ਕਿੱਥੋਂ ਤੱਕ ਲੈ ਕੇ ਜਾਣਾ ਚਾਹੁੰਦੇ ਆ? ਇੱਧਰ ਕੈਮਰੇ ਵੱਲ ਦੇ।
ਹਾਂਜੀ, ਘਰ ਦੇ ਹਾਲਾਤ ਸਰ ਜੀ ਸਾਡੇ ਬਹੁਤ ਹੀ ਮਾੜੇ ਆ ਤੇ ਅਸੀਂ ਚਾਹੁੰਦੇ ਕਿ ਸਾਡਾ ਬੱਚਾ ਅੱਗੇ ਵਧੇ, ਸਾਡੇ ਪਿੰਡ ਦਾ ਤੇ ਸਾਡਾ ਮਾਂ ਪਿਓ ਦਾ ਨਾਂ ਰੌਸ਼ਨ ਕਰੇ।
ਜੀ।
ਅਸੀਂ ਇਹੀ ਦੁਆ ਕਰਦੇ ਪਰਮਾਤਮਾ ਅੱਗੇ।
ਤੁਸੀਂ ਭਾਈ ਕੀ ਕਹੋਗੇ?
ਅਸੀਂ ਵੀ ਇਹੋ ਗੱਲ ਕਰਨਾ ਚਾਹੁੰਦੇ ਹਾਂ ਵੀ ਸਾਡਾ ਬੱਚਾ ਦੂਰ ਤੱਕ ਬੁਲੰਦੀਆਂ 'ਤੇ ਪਹੁੰਚੇ, ਤਾਂ ਅਸੀਂ ਵੀ ਇਹੋ ਅਰਦਾਸ ਮਾਲਕ ਅਗਾੜੀ ਕਰਦੇ, ਸ੍ਰੀ ਗੁਰੂ ਬਾਬਾ ਨਾਨਕ ਜੀ, ਉਹ ਸਾਡੇ ਜੀ ਸਾਡੇ ਵੱਡੇ ਬਜ਼ੁਰਗ ਉਹਨਾਂ ਨਾਲ ਰਹੇ ਆ, ਅਸੀਂ ਵੀ ਉਹਨਾਂ ਦੀ ਅੰਸ਼ਾ ਤੋਂ ਬਾਬਾ ਬਾਲਾ ਮਰਦਾਨਾ ਜੀ, ਅਸੀਂ ਉਹਦੇ ਗਾੜੀ ਬੇਨਤੀ, ਗੁਰੂ ਨਾਨਕ ਗਾੜੀ ਬੇਨਤੀ ਕਰਦੇ ਹਾਂ ਵੀ ਸਾਡਾ ਬੱਚਾ ਬਹੁਤ ਬੁਲੰਦੀਆਂ ਤੱਕ ਪਹੁੰਚੇ।
ਜੀ। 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 ਤੁਸੀਂ ਵੀ ਭਾਜੀ ਇਹਦਾ ਰਿਆਜ਼ ਕਰਾਉਂਦੇ ਹੁੰਦੇ ਜੇ ਕਿ ਕਿਵੇਂ ਆ ਤੁਸੀਂ?
ਹਾਂਜੀ, ਮੈਂ ਵੀ ਰਿਆਜ਼ ਕਰਾਉਂਦਾ ਜੀ।
ਜੀ।
ਹਾਂਜੀ, ਵੀ ਪੁੱਤ ਇੱਦਾਂ ਨਹੀਂ ਇੱਦਾਂ ਗਾਉ ਅਤੇ ਇੱਦਾਂ ਨਹੀਂ ਇੱਦਾਂ ਗਾਓ।
ਜੀ। ਠੀਕ ਹੈ।
ਹਾਂਜੀ,
ਤਾਂ ਅ, ਤੁਸੀਂ ਵੇਖਿਆ ਦੋਸਤੋ ਕਿ ਚੱਬੇ ਦੇ ਵਿੱਚ ਅਸੀਂ ਮੌਜੂਦ ਹਾਂ। ਮੈਂ ਚਾਹਾਂਗਾ ਵੀਰ ਜੀ ਆਪਣਾ ਫੋਨ ਨੰਬਰ ਵੀ ਜ਼ਰੂਰ ਬੋਲਿਓ ਤਾਂ ਜੋ ਕਿਸੇ ਨੇ ਸੰਪਰਕ ਕਰਨਾ ਹੋਵੇ।
ਠੀਕ ਹੈ ਜੀ। ਮੇਰਾ ਨੰਬਰ ਹੈ ਜੀ ਪੰਝੱਤਰ ਦੋ ਸੌ ਉਣਹੱਤਰ ਤੇਤੀ ਦੋ ਛਿਆਹਠ, ਪੰਝੱਤਰ ਦੋ ਸੌ ਉਣਹੱਤਰ ਤੇਤੀ ਦੋ ਛਿਆਹਠ।
ਇੱਕ ਵਾਰ ਫਿਰ ਬੋਲ ਦਿਓ ਜੀ। ਤਾਂ ਦੋਸਤੋ, ਪਰਿਵਾਰ ਨੇ ਆਪਣਾ ਨੰਬਰ ਵੀ ਬੋਲਿਆ ਹੈ। ਤਾਂ ਛੋਟਾ ਸਕੂਲ ਦਾ ਸਟੂਡੈਂਟ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਚੱਬੇ ਤੋਂ ਉੱਠ ਕੇ ਪੀਟੀਸੀ ਪੰਜਾਬੀ ਦੇ ਸ਼ੋਅ ਤੱਕ ਪਹੁੰਚਿਆ। ਇਹ ਅਮੀਰਜ਼ਾਦਿਆਂ ਦਾ ਮੁੰਡਾ ਅੱਜ ਤੁਹਾਡੀ ਹੈਲਪ ਦੀ ਲੋੜ ਹੈ, ਸਿੰਗਰ ਬਣਨਾ ਚਾਹੁੰਦਾ ਹੈ। ਤੁਸੀਂ ਬੇਸੁਰਿਆਂ ਨੂੰ ਬੜਾ ਸ਼ੇਅਰ ਕਰਦੇ ਹੋ ਸੋਸ਼ਲ ਮੀਡੀਆ ਤੇ, ਪਰ ਵਾਕਈ ਹੁਨਰ ਜਿਹੜਾ ਹੈ ਕਿਤੇ ਨਾ ਕਿਤੇ ਸੜਕਾਂ ਤੇ ਜਿਹੜਾ ਉਹ ਰੁਲਦਾ ਰਹਿੰਦਾ। ਬਣੇ ਰਹੋ ਸਾਡੇ ਨਾਲ, ਹਰ ਅਸੀਂ ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Amritsar.